ਜਿੰਨੇ ਨਵੇਂ ਘਰ ਬਣਦੇ ਆ, ਜਿੰਨੇ ਨਵੇਂ ਵੱਡੇ ਹੋਟਲ ਬਣਦੇ ਆ ਜਾਂ ਪ੍ਰੈਮਿਸਿਸ ਬਣਦੇ ਆ, ਲਗਜ਼ਰੀ ਬਿਲਡਿੰਗਸ ਬਣਦੀਆਂ, ਸਭ ਦੇ ਵਿੱਚ ਜਿਹੜੀਆਂ ਪਲੰਬਿੰਗ ਲਾਈਨਸ ਪੈਂਦੀਆਂ, ਉਹ ਇਸ ਹਿਸਾਬ ਨਾਲ ਪਾਈਆਂ ਜਾਂਦੀਆਂ ਕਿ ਜਿਹੜਾ ਉਹਨਾਂ ਦਾ ਵਾਸ਼ਰੂਮ ਹੁੰਦਾ, ਉੱਤੇ ਬੜੇ ਸਾਰੇ ਜੈਟਸ ਲੱਗੇ ਹੁੰਦੇ। ਨਹਾਉਣ ਲਈ ਲੋਕ ਕਾਫੀ ਕੁਝ ਲਗਜ਼ਰੀ ਦੇ ਜਿਹੜੇ ਸ਼ਾਵਰਸ ਵਗੈਰਾ ਇਸਤੇਮਾਲ ਕਰਦੇ ਨੇ, ਤਾਂ ਉਹਦੇ ਲਈ ਨਾ ਇੱਕ ਪ੍ਰੈਸ਼ਰ ਪੰਪ ਰਿਕੁਆਇਰਡ ਹੁੰਦਾ ਹੈਗਾ। ਉਹ ਹਰ ਘਰ 'ਚ, ਹਰ ਹੋਟਲ 'ਚ ਲਗਾਇਆ ਜਾਂਦਾ। ਉਹ ਪ੍ਰੈਸ਼ਰ ਪੰਪ ਦੇ ਨਾਲ ਹੀ ਪਾਣੀ ਦਾ ਫਲੋ ਪ੍ਰੋਪਰ ਆ ਸਕਦਾ ਹੈ, ਤਾਂ ਬੜਾ ਰਿਕੁਆਇਰਡ ਹੈ ਉਹ। ਪਰ ਜਦੋਂ ਉਹੀ ਪ੍ਰੈਸ਼ਰ ਪੰਪ ਟਾਇਲਟ ਸੀਟ ਦੇ ਨਾਲ ਕਨੈਕਟ ਹੋ ਜਾਂਦਾ, ਤਾਂ ਕਈ ਵਾਰ ਪ੍ਰੈਸ਼ਰ ਇੰਨਾ ਜ਼ਿਆਦਾ ਹੋ ਜਾਂਦਾ ਹੈਗਾ ਕਿ ਉਹਦੇ ਨਾਲ ਹੀ ਅਲਸਰ ਹੋ ਕੇ ਪਾਇਲਸ ਦੀ ਪ੍ਰੋਬਲਮ ਹੋ ਜਾਂਦੀ ਹੈ। ਤਾਂ ਮੈਂ ਐਡਵਾਈਜ਼ ਕਰੂੰਗਾ ਕਿ ਜੇ ਕਿਸੇ ਨੇ ਵੀ ਆਪਣੇ ਘਰ 'ਚ ਪ੍ਰੈਸ਼ਰ ਪੰਪ ਲਗਾਇਆ ਹੋਇਆ ਹੈ, ਤਾਂ ਉਹਨੂੰ ਉਹਨੂੰ ਪ੍ਰੈਸ਼ਰ ਨੂੰ ਰੈਗੂਲੇਟ ਕਰਨ ਲਈ ਵਾਲਵ ਹੁੰਦੇ ਆ ਜਿਹੜੇ ਨਾਲ ਅਟੈਚ ਹੋ ਜਾਂਦੇ ਆ, ਉਹਨੂੰ ਜ਼ਰੂਰ ਲਗਵਾਉਣਾ ਚਾਹੀਦਾ ਹੈਗਾ। ਸਿਮਿਲਰ ਵੇ 'ਚ ਬਿਡੇਟ ਇੱਕ ਬੜੀ ਐਸੀ ਚੀਜ਼ ਹੈ ਜਿਹੜੀ ਹੁਣ ਅੱਜ ਦੇ ਡੇਟ 'ਚ ਵੀ ਇੰਡੀਆ 'ਚ ਬਹੁਤ ਸਾਰੇ ਵਾਸ਼ਰੂਮ ਦੇ ਵਿੱਚ ਤੁਹਾਨੂੰ ਮਿਲ ਜਾਏਗੀ, ਪਰ ਇਹ ਵੈਸਟਰਨ ਕਲਚਰ 'ਚ, ਫਾਈਵ ਸਟਾਰ ਹੋਟਲਸ, ਏਅਰਪੋਰਟਸ, ਸਭ ਜਗ੍ਹਾ ਬਿਡੇਟ ਦਾ ਯੂਜ਼ ਬੰਦ ਹੋ ਚੁੱਕਿਆ ਹੈਗਾ। ਬਿਡੇਟ ਆਪਣੇ ਆਪ 'ਚ ਬਵਾਸੀਰ ਕਰਨ ਦਾ ਇੱਕ ਕਾਰਨ ਹੈ। ਬਵਾਸੀਰ ਨੂੰ ਇਹ ਕਰ ਸਕਦੀ ਹੈ ਬਿਡੇਟ, ਕਿਉਂਕਿ ਪਾਣੀ ਦੇ ਵਿੱਚ ਕੈਲਸ਼ੀਅਮ ਹੁੰਦਾ, ਹੌਲੀ ਹੌਲੀ ਉਹ ਪਾਈਪ ਦੇ ਵਿੱਚ ਡਿਪੋਜ਼ਿਟ ਹੋ ਜਾਂਦਾ ਹੈ, ਉਹ ਸ਼ਾਰਪ ਜੈਟ 'ਚ ਕਨਵਰਟ ਹੋ ਜਾਂਦਾ ਔਰ ਉਹਦੇ ਨਾਲ ਇੰਜਰੀ ਹੋ ਕੇ ਵੀ ਬਹੁਤ ਸਾਰੇ ਲੋਕਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਜਾਂਦੀ।